ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਜਲੰਧਰ ਦੇ ਵਿੱਚ ਜਿਹੜੀ ਤੇਰਾਂ ਸਾਲਾ ਲੜਕੀ ਸੀ, ਉਸ ਦੇ ਨਾਲ ਜਬਰ ਜਨਾਹ ਤੋਂ ਪਿੱਛੋਂ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਉਸ ਮਾਮਲੇ ਦੇ ਵਿੱਚ ਇੱਕ ਨਵਾਂ ਜਿਹੜਾ ਉਹ ਅਪਡੇਟ ਜੋ ਵੀ ਹੋਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਅਦਾਲਤ ਨੇ ਅਜੇ ਵੀ ਇਹਦੇ ਇਸ ਮਾਮਲੇ ਦੇ ਵਿੱਚ ਜਿਹੜਾ ਕੜਾ ਰੁਖ ਅਪਣਾਇਆ ਹੋਇਆ ਹੈ। ਤੀਸਰੀ ਵਾਰ ਮੁਲਜ਼ਮ ਨੂੰ ਜਿਹੜਾ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਮਾਮਲਾ ਕੀ ਸੀ ਕਿ ਤੇਰਾਂ ਸਾਲਾ ਇਹ ਜਿਹੜੀ ਲੜਕੀ ਹੈ ਜਿਹਦਾ ਕਤਲ ਕੀਤਾ ਗਿਆ, ਮੁਲਜ਼ਮ ਦੀ ਲੜਕੀ ਵੀ ਤੇਰਾਂ ਸਾਲ ਦੀ ਹੀ ਹੈ। ਇਹ ਦੋਨੋਂ ਆਪਸ ਦੇ ਵਿੱਚ ਸਹੇਲੀਆਂ ਸਨ ਤੇ ਘਰ ਆਸ-ਪਾਸ ਹੀ ਸੀ। ਇਹ ਲੜਕੀ ਦਾ ਪਹਿਲਾਂ ਵੀ ਆਪਣੀ ਸਹੇਲੀ ਦੇ ਘਰ ਆਉਣਾ ਜਾਣਾ ਸੀ। ਮਾਪਿਆਂ ਵੱਲੋਂ ਕੋਈ ਖਾਸ ਜਿਹੜਾ ਸੀ ਉਹ ਇਤਰਾਜ਼ ਨਹੀਂ ਕੀਤਾ ਜਾਂਦਾ ਸੀ। ਜਿਸ ਦਿਨ ਇਹ ਵਾਰਦਾਤ ਨੂੰ ਉਸ ਮੁਲਜ਼ਮ ਨੇ ਅੰਜਾਮ ਦਿੱਤਾ, ਉਸ ਦਿਨ ਉਸ ਦਾ ਪਰਿਵਾਰ ਘਰ ਦੇ ਵਿੱਚ ਨਹੀਂ ਸੀ, ਪਰ ਉਸਨੇ ਲੜਕੀ ਨੂੰ ਇਹ ਕਹਿ ਕੇ ਘਰ ਦੇ ਅੰਦਰ ਲੈ ਲਿਆ ਕਿ ਪਰਿਵਾਰ ਘਰ ਜਿਹੜਾ ਘਰ ਦੇ ਅੰਦਰ ਹੀ ਹੈ। ਪਰ ਜਦੋਂ ਲੜਕੀ ਨੇ ਇਹ ਦੇਖਿਆ ਕਿ ਪਰਿਵਾਰ ਘਰ ਦੇ ਵਿੱਚ ਨਹੀਂ ਹੈ ਜਾਂ ਜਿਹੜੀ ਸਹੇਲੀ ਆਪਣੀ ਨੂੰ ਉਹ ਮਿਲਣ ਗਈ ਸੀ ਘਰ ਦੇ ਵਿੱਚ ਨਹੀਂ ਸੀ, ਤਾਂ ਉਹਨੇ ਵਾਪਸ ਜਾਣ ਦੀ ਜਿਹੜਾ ਸੀ ਉਹ ਜਾਣਾ ਚਾਹਿਆ, ਪਰ ਮੁਲਜ਼ਮ ਨੇ ਉਸ ਨੂੰ ਵਾਪਸ ਨਹੀਂ ਜਾਣ ਦਿੱਤਾ। ਉਸ ਦੇ ਨਾਲ ਗਲਤ ਕਦਮ ਉਠਾਉਣ ਤੋਂ ਬਾਅਦ ਡਰਦੇ ਹੋਏ ਨੇ ਉਸ ਲੜਕੀ ਦਾ ਘਰ ਦੇ ਅੰਦਰ ਹੀ ਕਤਲ ਕਰਕੇ ਤੇ ਲਾਸ਼ ਨੂੰ ਛੁਪਾ ਲਿਆ। ਲੋਕਾਂ ਨੇ ਜਦੋਂ ਪੁਲਿਸ ਨੂੰ ਸੂਚਿਤ ਕੀਤਾ ਤਾਂ ਜਿਹੜੇ ਥਾਣੇਦਾਰ ਨੇ ਆ ਕੇ ਘਰ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ, ਉਸਨੇ ਵੀ ਜਦੋਂ ਜਿਹੜਾ ਤੱਥ ਸੀ ਉਹ ਸਹੀ ਨਹੀਂ ਦੱਸੇ, ਜਦੋਂ ਸਬੂਤ ਘਰ ਦੇ ਅੰਦਰੋਂ ਹੀ ਮਿਲੇ ਤਾਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਉਸ ਥਾਣੇਦਾਰ ਨੂੰ ਵੀ ਜਿਹੜਾ ਸੀ ਉਹ ਸਸਪੈਂਡ ਕੀਤਾ ਸੀ। ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਨਵਾਂ ਮੋੜ ਆਇਆ, ਤੀਸਰੀ ਵਾਰ ਮੁਲਜ਼ਮ ਨੂੰ ਜਿਹੜਾ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਨੇ ਬੇਸ਼ੱਕ ਚਾਰ ਦਿਨ ਦਾ ਉਸ ਦਾ ਰਿਮਾਂਡ ਹੋਰ ਮੰਗਿਆ, ਕਿਉਂਕਿ ਇਸ ਮਾਮਲੇ ਦੇ ਵਿੱਚ ਅਜੇ ਵੀ ਕੁਝ ਜਿਹੜੇ ਤੱਥ ਨੇ ਉਹ ਉਹਨਾਂ ਦਾ ਜਾਣਨਾ ਬੜਾ ਜ਼ਰੂਰੀ ਹੈ, ਪਰ ਅਦਾਲਤ ਨੇ ਇੱਕ ਦਿਨ ਦਾ ਜਿਹੜਾ ਰਿਮਾਂਡ ਹੈ ਉਸ ਦਾ ਹੋਰ ਵਧਾ ਦਿੱਤਾ ਹੈ। ਦੋਸ਼ੀ ਬਾਈ ਨਵੰਬਰ ਨੂੰ ਹੋਏ ਕਤਲ ਜਿਹੜਾ ਉਸਨੇ ਕੀਤਾ ਸੀ ਤੇਰਾਂ ਸਾਲਾ ਲੜਕੀ ਦਾ, ਉਹਦੇ ਸਬੰਧ ਦੇ ਵਿੱਚ ਉਸਨੂੰ ਅਦਾਲਤ ਵਿੱਚ ਲੈ ਕੇ ਆਏ ਸੀ। ਪਹਿਲੀ ਵਾਰ ਉਸਨੂੰ ਨੌ ਦਿਨ ਦਾ ਤੇ ਦੂਸਰੀ ਵਾਰ ਦੋ ਦਿਨ ਦਾ ਤੇ ਹੁਣ ਪੁੱਛਗਿੱਛ ਕਰਨ ਲਈ ਜਿਹੜਾ ਇੱਕ ਦਿਨ ਦੀ ਜਿਹੜੀ ਇਜਾਜ਼ਤ ਹੈ ਉਹ ਅਦਾਲਤ ਵੱਲੋਂ ਦਿੱਤੀ ਗਈ ਹੈ। ਪੁਲਿਸ ਨੇ ਅਦਾਲਤ ਨੂੰ ਦੱਸਿਆ ਸੀ ਕਿ ਉਹਨਾਂ ਨੇ ਦੋਸ਼ੀ ਤੋਂ ਅਜੇ ਕਈ ਹੋਰ ਚੀਜ਼ਾਂ ਦਾ ਪਤਾ ਕਰਨਾ ਹੈ, ਜਿਸ ਕਾਰਨ ਸਾਨੂੰ ਚਾਰ ਦਿਨ ਦਾ ਰਿਮਾਂਡ ਚਾਹੀਦਾ ਹੈ। ਐਡਵੋਕੇਟ ਜਿਹੜੇ ਪੰਕਜ ਸ਼ਰਮਾ ਨੇ, ਉਹਨਾਂ ਨੇ ਕਿਹਾ ਕਿ ਕੁੜੀ ਦੇ ਪਰਿਵਾਰ ਲਈ ਇਨਸਾਫ ਯਕੀਨੀ ਬਣਾਉਣ ਦੇ ਲਈ ਉਹ ਹਰ ਸੰਭਵ ਕੋਸ਼ਿਸ਼ ਕਰਨਗੇ। ਬੇਸ਼ੱਕ ਜਿਹੜਾ ਰਿਮਾਂਡ ਹੈ ਉਹ ਇੱਕ ਦਿਨ ਦਾ ਦਿੱਤਾ ਗਿਆ ਹੈ, ਹੋਰ ਇਹ ਮਾਮਲਾ ਬਹੁਤ ਗੰਭੀਰ ਹੈ, ਬਹੁਤ ਸਾਰੇ ਤੱਥ ਹਨ ਜੋ ਜਨਤਕ ਨਹੀਂ ਕੀਤੇ ਜਾ ਸਕਦੇ। ਇਹਨਾਂ ਵੇਰਵਿਆਂ ਦਾ ਖੁਲਾਸਾ ਕਰਨਾ ਕੇਸ ਦੇ ਵਿਰੁੱਧ ਹੋਵੇਗਾ। ਜਿਹੜੇ ਐਡਵੋਕੇਟ ਸਾਹਿਬ ਨੇ, ਉਹਨਾਂ ਨੇ ਅਜੇ ਬਹੁਤ ਸਾਰੇ ਜਿਹੜੇ ਤੱਥ ਹੈ ਉਹ ਕਹਿ ਉਹਨਾਂ ਨੇ ਕਿਹਾ ਕਿ ਜਨਤਕ ਨਹੀਂ ਕੀਤੇ ਜਾ ਸਕਦੇ।
ਪੁਲਿਸ ਨੇ ਇੱਕ ਅਰਜ਼ੀ ਦਾਇਰ ਕੀਤੀ ਸੀ ਅਤੇ ਅਦਾਲਤ ਨੇ ਪੁੱਛਗਿੱਛ ਦੇ ਲਈ ਜਿਹੜਾ ਇੱਕ ਦਿਨ ਦਾ ਹੋਰ ਸਮਾਂ ਦਿੱਤਾ ਹੈ। ਘਰ ਦੇ ਅੰਦਰ ਇੱਕ ਹੋਰ ਦੋਸ਼ੀ ਦੇ ਮੌਜੂਦ ਹੋਣ ਦੀ ਸੰਭਾਵਨਾ ਬਾਰੇ ਐਡਵੋਕੇਟ ਪੰਕਜ ਸ਼ਰਮਾ ਨੇ ਕਿਹਾ ਕਿ ਇਹ ਜਾਂਚ ਦਾ ਮਾਮਲਾ ਹੈ, ਜੇਕਰ ਪਰਿਵਾਰ ਸਵਾਲ ਉਠਾਉਂਦਾ ਹੈ ਤਾਂ ਪੁਲਿਸ ਜਾਂਚ ਕਰੇਗੀ। ਉਹਨਾਂ ਨੇ ਕਿਹਾ ਕਿ ਜੇਕਰ ਪਰਿਵਾਰ ਨੂੰ ਸ਼ੱਕ ਹੈ ਕਿ ਇਹ ਸਾਰੇ ਘਟਨਾਕ੍ਰਮ ਨੂੰ ਇੱਕ ਬੰਦਾ ਇਕੱਲਾ ਅੰਜਾਮ ਨਹੀਂ ਦੇ ਸਕਦਾ, ਜੇ ਪਰਿਵਾਰ ਨੂੰ ਸ਼ੱਕ ਹੈ ਕਿ ਘਰ ਦੇ ਅੰਦਰ ਕੋਈ ਹੋਰ ਵੀ ਮੌਜੂਦ ਸੀ, ਅਗਰ ਪਰਿਵਾਰ ਸ਼ਿਕਾਇਤ ਕਰਦਾ ਹੈ, ਇਹ ਸਵਾਲ ਉਠਾਉਂਦਾ ਹੈ, ਤਾਂ ਪੁਲਿਸ ਉਸ ਪੱਖ ਨੂੰ ਵੀ ਜਿਹੜਾ ਉਹ ਦੇਖੇਗੀ। ਉਹਨਾਂ ਨੇ ਕਿਹਾ ਇਹ ਨਿਆਂਪਾਲਿਕਾ ਦਾ ਜਿਹੜਾ ਮਾਮਲਾ ਨਹੀਂ ਹੈ, ਜੇਕਰ ਪਰਿਵਾਰ ਨੂੰ ਲੱਗਦਾ ਹੈ ਕਿ ਪੁਲਿਸ ਜਾਂਚ ਵਿੱਚ ਕੋਈ ਕਮੀ ਹੈ ਤਾਂ ਉਹ ਉਹਦੇ ਲਈ ਵੀ ਜਿਹੜੀ ਹੈ ਢੁਕਵੀਂ ਕਾਰਵਾਈ ਉਹ ਇਸ ਕੇਸ ਦੇ ਵਿੱਚ ਵਿੱਚ ਕੀਤੀ ਜਾਏਗੀ, ਕਿਉਂਕਿ ਇਹ ਬਹੁਤ ਗੰਭੀਰ ਮਾਮਲਾ ਹੈ। ਇਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਸਿੰਘ ਮਾਨ, ਇੱਕ ਦਿਨ ਯੂਨੀਵਰਸਿਟੀ ਦੇ ਸਮਾਗਮ ਦੇ ਵਿੱਚ ਉਹਨਾਂ ਨੇ ਵੀ ਇਸ ਦੇ ਉੱਪਰ ਕੜਾ ਬਿਆਨ ਦਿੱਤਾ ਹੈ ਕਿ ਪੁਲਿਸ ਨੂੰ ਤਾਕੀਦ ਕੀਤੀ ਗਈ ਹੈ ਕਿ ਇਸ ਦੇ ਵਿੱਚ ਜੋ ਵੀ ਬਣਦੀ ਕਾਰਵਾਈ ਹੈ ਉਸ ਨੂੰ ਤੁਰੰਤ ਅਮਲ ਦੇ ਵਿੱਚ ਲਿਆਂਦਾ ਜਾਵੇ। ਉਹਨਾਂ ਨੇ ਇਹ ਵੀ ਕਿਹਾ ਕਿ ਫਾਸਟ ਟਰੈਕ ਅਦਾਲਤ ਦੇ ਵਿੱਚ ਇਸ ਕੇਸ ਨੂੰ ਚਲਾ ਕੇ ਜਿਹੜੀ ਹੈ ਦੋ ਜਿਹੜਾ ਦੋਸ਼ੀ ਆ ਉਸ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਹੈ ਉਹ ਦਵਾਈ ਜਾਏਗੀ। ਇੱਥੋਂ ਤੱਕ ਕਿ ਉਹਨਾਂ ਨੇ ਫਾਂਸੀ ਜਿਹੜਾ ਲਫ਼ਜ਼ ਹੈ ਉਹ ਵੀ ਯੂਜ਼ ਕੀਤਾ ਸੀ ਕਿ ਜੇਕਰ ਪੁਲਿਸ ਨੂੰ ਇਹ ਤਾਕੀਦ ਕੀਤੀ ਜਾਂਦੀ ਹੈ ਕਿ ਧਾਰਾ ਜਿਹੜੀ ਵੀ ਬਣਦੀ ਹੈ ਸਖਤ ਧਾਰਾ ਲਗਾਈ ਜਾਵੇ ਤਾਂ ਕਿ ਭਵਿੱਖ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਘਟਨਾ ਨੂੰ ਕਰਨਾ ਤਾਂ ਕੀ ਸੋਚਣ ਦਾ ਵੀ ਆਪਣੇ ਮਨ ਦੇ ਵਿੱਚ ਖਿਆਲ ਨਾ ਲਿਆਵੇ। ਧੰਨਵਾਦ।